ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel technical plumber ਤੇ। ਤੇ ਅੱਜ ਦੇ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਸੰਗਰੂਰ ਸ਼ਹਿਰ ਦੇ ਵਿੱਚ ਆਪਾਂ ਕਰ ਰਹੇ ਇੱਕ ਸਰਕਾਰੀ ਬਾਥਰੂਮਾਂ ਦਾ ਕੰਮ। ਲੋਕੇਸ਼ਨ ਆਪਾਂ ਤੁਹਾਨੂੰ ਦੱਸ ਨਹੀਂ ਸਕਦੇ ਕੋਈ ਰੀਜ਼ਨ ਕਰਕੇ ਵੀ ਕਿੱਥੇ ਕਰ ਰਹੇ ਹਾਂ। ਤੇ ਤੁਸੀਂ ਦੇਖ ਸਕਦੇ ਹੋ ਆਪਣੇ ਆਲੇ ਦੁਆਲੇ ਪਾਣੀ ਬਹੁਤ ਜ਼ਿਆਦਾ, ਅੱਜ ਮੀਂਹ ਪੈ ਕੇ ਹਟਿਆ, ਸਾਰਾ ਹੀ ਭਰਿਆ ਪਿਆ। ਇੱਥੇ ਆਪਾਂ ਨੂੰ ਥੋੜ੍ਹੀ ਜਿਹੀ ਦਿੱਕਤ ਆ ਗਈ ਸੀਗੀ ਬਿਜਲੀ ਦੇ ਕਨੈਕਸ਼ਨ ਦੀ, ਇੱਥੇ ਨੇੜੇ ਕਨੈਕਸ਼ਨ ਹੈ ਨਹੀਂ ਗਾ ਅੱਜ। ਅਤੇ ਉੱਥੋਂ ਆਪਾਂ ਨੂੰ ਪਿੱਛੋਂ ਬਹੁਤ ਦੂਰ ਤੋਂ ਜਿੱਥੇ ਉਹ ਵੱਡਾ ਪਿੱਲਰ ਦਿਖ ਰਿਹਾ ਉੱਥੋਂ ਕਨੈਕਸ਼ਨ ਮਿਲਣਾ। ਅਤੇ ਆਪਣੇ ਕੋਲੇ ਤਾਰ ਹੈ ਜਿਹੜੀ, ਤਾਰ ਥੋੜ੍ਹੀ ਜਿਹੀ ਘੱਟ ਹੈ ਅਤੇ ਥੋੜ੍ਹੀ ਜਿਹੀ ਉਹ ਪੁਰਾਣੀ ਤਾਰ ਕਰਕੇ ਆਪਾਂ ਨੇ ਅੱਜ ਲਾਇਆ ਨਹੀਂ, ਕਿਉਂਕਿ ਜਿੱਥੋਂ ਦੀ ਤਾਰ ਆਉਣੀ ਆ ਸਾਰਾ ਪਾਣੀ ਨਾਲ ਭਰਿਆ ਪਿਆ, ਕਰੰਟ ਲੱਗਣ ਦਾ ਬਹੁਤ ਜ਼ਿਆਦਾ ਖਤਰਾ। ਅਤੇ ਇਸ ਕਰਕੇ ਆਪਾਂ ਜੀ ਅੱਜ ਹੋ ਗਏ ਹੱਥੋਂ ਹੱਥੀ। ਇਹ ਆਪਣਾ ਮਿਸਤਰੀ ਬੇਅੰਤ ਸਿੰਘ ਬੀਰੋਂ ਕੇ, ਆਪਾਂ ਅੱਜ ਬਿਨਾਂ ਕਟਰ ਤੋਂ ਇਕੱਲੇ ਛੈਣੀ ਹਥੌੜੇ ਨਾਲ ਹੀ ਚੱਲ ਪਈ। ਤੁਸੀਂ ਦੇਖ ਸਕਦੇ ਹੋ ਝਿਰੀਆਂ ਬੇਅੰਤ ਮਿਸਤਰੀ ਕੱਢ ਰਿਹਾ, ਇੱਧਰ ਕੱਢ ਗਿਆ। ਅਤੇ ਤੁਹਾਨੂੰ ਇਕੱਲੀ ਇਕੱਲੀ ਝਿਰੀ ਦਿਖਾਵਾਂਗੇ ਅਤੇ ਤੁਸੀਂ ਦੱਸਿਓ ਵੀ ਕਟਰ ਦੇ ਨਾਲ, ਕਟਰ ਤੋਂ ਬਿਨਾਂ ਝਿਰੀ ਕੱਢੀ ਹੈ ਜਿਹੜੀ ਆਪਾਂ ਨੇ, ਵੀ ਵਧੀਆ ਕੱਢੀ ਗਈ ਆ ਜਾਂ ਨਹੀਂ ਕੱਢੀ ਗਈ। ਅਤੇ ਫਿਰ ਤੁਹਾਨੂੰ ਦਿਖਾਵਾਂਗੇ ਇਕੱਲੀ ਇਕੱਲੀ ਫਿਟਿੰਗ। ਅਤੇ ਜਿਹੜੇ ਵੀ ਆਪਣੇ ਚੈਨਲ 'ਤੇ ਨਵੇਂ ਆਏ ਨੇ ਉਹ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਸਾਡੀਆਂ ਨਵੀਆਂ ਤੋਂ ਨਵੀਆਂ ਪੋਸਟਾਂ ਤੁਹਾਡੇ ਕੋਲ ਪਹੁੰਚ ਸਕਣ। ਅਤੇ ਤੁਹਾਨੂੰ ਮੈਂ ਹੁਣ ਬੈਕ ਕੈਮਰੇ ਤੋਂ ਦਿਖਾਉਣਾ ਵੀ ਆਪਾਂ ਨੇ ਮਾਰਕਿੰਗ ਕੀਤੀ ਹੈ ਜਿਹੜੀ, ਵੀ ਉਹ ਬਿਨਾਂ ਕਟਰ ਤੋਂ ਕਿੰਨੀ ਕਿੰਨੀ ਕੁ ਸਾਫ਼ ਕੱਢੀ ਆਪਾਂ ਨੇ ਝਿਰੀ। ਇਹ ਤੁਸੀਂ ਦੇਖ ਸਕਦੇ ਹੋ ਜੀ, ਇਹ ਕੰਧ 'ਤੇ ਆਪਣੇ ਜਿਹੜੇ ਆ ਦੋ ਵਾਸ਼ ਬੇਸਨ ਨੇ, ਤੁਹਾਨੂੰ ਆਪਾਂ ਡਰਾਇੰਗ ਵੀ ਦਿਖਾ ਦਾਂਗੇ ਫੋਨ ਦੇ ਵਿੱਚ। ਅਤੇ ਇੱਥੇ ਆਪਣੇ ਸਾਹਮਣੇ ਆ ਗਏ ਤਿੰਨ ਯੂਰਨਲ, ਇਹ ਪਬਲਿਕ ਟੋਇਲਟ ਬਣੇ ਨੇ। ਅਤੇ ਇੱਧਰ ਆਪਣਾ ਆ ਗਿਆ ਜੀ ਇੱਕ ਸਟੈਂਡਿੰਗ ਸੀਟ ਹੈਗੀ, ਇੱਥੇ ਇਹਦੀ ਮਾਰਕਿੰਗ ਕੀਤੀ ਹੋਈ ਆ, ਤੁਹਾਨੂੰ ਦਿਖਦੀ ਹੋਏਗੀ ਸ਼ਾਇਦ। ਇੱਥੇ ਦੋ ਵਾਸ਼ ਬੇਸਨਾਂ ਦੇ ਪੁਆਇੰਟ ਨੇ ਆਪਣੇ। ਇੱਥੋਂ ਆਪਾਂ ਯੂਰਨਲ ਦਾ ਪਾਈਪ ਆ ਜਿਹੜਾ ਉੱਪਰ ਚੱਕ ਕੇ ਪਾਵਾਂਗੇ ਜੀ ਪੰਜ ਫੁੱਟ ਤੋਂ, ਅਤੇ ਥੱਲੇ ਡੀਆਂ ਮੋੜ ਕੇ ਚਾਰ ਫੁੱਟ ਦੇ ਜਿਹੜੇ ਪੁਆਇੰਟ ਦੇ ਦਾਂਗੇ ਸਾਹਮਣੇ, ਕਿਉਂਕਿ ਜਦੋਂ ਆਪਾਂ ਯੂਰਨਲ ਲਾਉਂਦੇ ਹਾਂ ਸਪਾਈਡਰ ਵਗੈਰਾ ਤਾਂ ਉਹਦੇ ਵਿੱਚ ਜਿਹੜੀ ਗਿੱਟੀਆਂ ਨੇਗੀਆਂ, ਗਿੱਟੀਆਂ ਨਹੀਂ ਵੱਜਦੀਆਂ, ਉੱਪਰ ਦੀ ਕਨੈਕਸ਼ਨ ਹੋ ਜਾਂਦੇ ਨੇ ਸਾਰੇ। ਅਤੇ ਆਪਾਂ ਨੂੰ ਬਸ ਯੂਰਨਲ ਲਾਉਣ ਦੇ ਵੇਲੇ ਵੀ ਕੋਈ ਗਿੱਟੀ ਲਾਉਣ ਦਾ ਕੋਈ ਖਤਰਾ ਨਹੀਂ ਰਹਿੰਦਾ, ਆਪਾਂ ਬੇਚਿੰਤ ਹੋ ਕੇ ਆਪਣਾ ਕੰਮ ਕਰ ਸਕਦੇ ਹਾਂ। ਅਤੇ ਆਹ ਦੇਖੋ ਜੀ ਤੁਸੀਂ ਝਿਰੀ ਦਿਖਾਉਂਦੇ ਸੀ ਤੁਹਾਨੂੰ ਆਪਾਂ, ਇਹ ਝਿਰੀ ਬਿਨਾਂ ਕਟਰ ਤੋਂ ਕੱਢੀ ਹੈ ਜੀ ਆਪਾਂ ਨੇ, ਇਹ ਦੇਖੋ। ਬਾਕੀ ਸਾਰੀਆਂ ਝਿਰੀਆਂ ਅੱਜ ਬਿਨਾਂ ਕਟਰ ਤੋਂ ਨਿਕਲਣਗੀਆਂ। ਅਤੇ ਝਿਰੀਆਂ ਤੋਂ ਲੈ ਕੇ ਫਿਟਿੰਗ ਤੋਂ ਅਤੇ ਟੈਂਕੀ ਕਨੈਕਸ਼ਨ ਤੱਕ ਆਪਾਂ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਦੱਸਾਂਗੇ, ਅਤੇ ਬਣੇ ਰਹੋ ਵੀਡੀਓ ਦੇ ਵਿੱਚ। ਚਲੋ ਚੱਲਦੇ ਹਾਂ ਅੱਗੇ ਵੀਡੀਓ 'ਚ।
ਇਹ ਆਪਾਂ ਨੇ ਜੀ ਮੰਗਾ ਲਿਆ ਸਮਾਨ। ਸਮਾਨ ਆਪਣਾ ਸਾਰਾ ਜੀ ਆਸ਼ੀਰਵਾਦ ਦਾ ਸੀ ਪੀ ਵੀ ਸੀ ਅਤੇ ਸੋਲਵੈਂਟ ਵੀ ਆਸ਼ੀਰਵਾਦ ਸੀ ਪੀ ਵੀ ਸੀ, ਕਿਉਂਕਿ ਇਹਦਾ ਜ਼ਰੂਰੀ ਵੀ ਆਪਾਂ ਜਿਹੜੀ ਫਿਟਿੰਗ ਯੂਜ਼ ਕਰ ਰਹੇ ਹਾਂ ਉਹੀ ਆਪਾਂ ਸੋਲਵੈਂਟ ਲਾਈਏ। ਅਤੇ ਆਹ ਕਰੋ ਜੀ ਚੈੱਕ, ਬਿਨਾਂ ਕਟਰ ਤੋਂ ਜਿਹੜੀਆਂ ਆਪਾਂ ਨੇ ਕੱਢੀਆਂ ਸੀਗੀਆਂ ਝਿਰੀਆਂ ਪਈਆਂ ਨੇ ਚਿਣੀਆਂ ਮੁੰਡੇ ਦੀਆਂ, ਕੰਮ ਬਹੁਤ ਘੈਂਟ ਕੰਮ ਆ ਜੀ। ਦੇਖ ਸਕਦੇ ਹੋ ਤੁਸੀਂ, ਕੋਈ ਜ਼ਿਆਦਾ ਪੱਟ ਦੇੜ ਨਹੀਂ ਆਪਾਂ ਨੇ ਕਰੀ। ਅਤੇ ਉੱਥੋਂ ਆਪਾਂ ਨੇ ਲਾ ਲਈ ਟੈਂਕੀ ਦੀ ਆਊਟਪੁੱਟ ਜਿਹੜੀ ਮੇਨ ਸਪਲਾਈ ਆ ਗਈ ਜੀ। ਇੱਥੋਂ ਆਪਾਂ ਨੇ ਲਾ ਰਿਹਾ ਯੂਰਨਲ, ਯੂਰਨਲ ਵਾਲੇ ਪੁਆਇੰਟ ਨੇ ਜਿਹੜੇ। ਆਪਾਂ ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖਿਆ ਕਰੋ ਵੀ ਆਪਾਂ ਜਿਹੜੀਆਂ ਟੀਆਂ ਨੇਗੀਆਂ, ਆਪਾਂ ਬਰਾਸ ਟੀਆਂ ਘੱਟ ਤੋਂ ਘੱਟ ਦੇਣ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਜਿੱਥੇ ਜਗ੍ਹਾ ਹੋਵੇ ਉੱਥੇ ਪਲੇਨ ਟੀ ਲਾ ਕੇ ਉਹਦੇ ਨਾਲ ਥੱਲੇ ਪੀਸ ਲਾ ਕੇ ਐਲਬੋ ਲਾਇਆ ਕਰੋ। ਕਈ ਵਾਰੀ ਫਿਊਚਰ ਦੇ ਵਿੱਚ ਕੱਲ੍ਹ ਨੂੰ ਬਰਾਸ ਟੀ ਪਾੜ ਜਾਂਦੀ ਹੈ ਤਾਂ ਇਹ ਚੇਂਜ ਕਰਨੀ ਸੌਖੀ ਹੋ ਜਾਂਦੀ ਆ। ਅਤੇ ਮੇਨ ਸਪਲਾਈ 'ਚ ਜਿਹੜੀ ਆਪਾਂ ਸਿੱਧੀ ਟੀ ਦੇ ਦਿੰਦੇ ਹੈਗੇ ਬਰਾਸ ਟੀ, ਉਹਨੂੰ ਚੇਂਜ ਕਰਨਾ ਮੁਸ਼ਕਿਲ ਹੋ ਜਾਂਦਾ। ਤਾਂ ਕਰਕੇ ਆਪਾਂ ਨੇ ਹੇਠਾਂ ਨੂੰ ਮੋੜ ਕੇ ਇਹ ਬਰਾਸ ਟੀਆਂ ਦੀਆਂ ਜਿਹੜੀਆਂ ਆਪਾਂ ਪਲੇਨ ਟੀਆਂ ਲਾਈਆਂ ਨੇਗੀਆਂ, ਇਹਨਾਂ ਦੇ ਥੱਲੇ ਬਰਾਸ ਐਲਬੋ ਲਾ ਦਾਂਗੇ। ਇਹਦੇ ਨਾਲ ਆਪਣਾ ਜਿਹੜਾ ਹੇਠਲਾ ਆਪਾਂ ਸਾਰਾ ਜਗ੍ਹਾ ਉਹ ਆਪਾਂ ਨੂੰ ਖਾਲੀ ਮਿਲ ਗਈ, ਕੋਈ ਗਿੱਟੇ ਵੱਜਣ ਦਾ ਵੀ ਖਤਰਾ ਨਹੀਂ, ਆਪਣਾ ਸਪਾਈਡਰ ਐਂਗਲ ਵਾਲ ਸਾਰਾ ਕੁਛ ਉੱਪਰ ਲੱਗ ਜੂਗਾ। ਇਹ ਤੁਸੀਂ ਦੇਖ ਸਕਦੇ ਹੋ। ਅਤੇ ਇੱਧਰ ਆਪਣਾ ਇੱਕ ਸੀਟ ਦਾ ਪੁਆਇੰਟ ਸੀਗਾ ਜੀ, ਇਹ ਵੀ ਜਿਹੜੀਆਂ ਆਪਣੀਆਂ ਕੰਪਲੀਟ ਹੋ ਗਈਆਂ, ਤੁਸੀਂ ਦੇਖ ਸਕਦੇ ਹੋ। ਇਹ ਬਾਹਰ ਇੱਕ ਟੂਟੀ ਦਾ ਪੁਆਇੰਟ ਆ। ਇੰਨਾ ਹੀ ਕੰਮ ਸੀ ਆਪਣੇ ਕੋਲੇ। ਉੱਥੇ ਆਪਾਂ ਲਾਵਾਂਗੇ ਜੀ ਪਲੇਨ ਟੀਆਂ ਲਾ ਕੇ, ਉੱਥੇ ਵੀ ਆਪਾਂ ਬਰਾਸ ਐਲਬੋ ਦਿੱਤੀਆਂ ਨੇ, ਉਹ ਥੱਲੇ ਮੋੜਨ ਵਾਲੀਆਂ ਨੇ। ਅਤੇ ਉੱਥੇ ਆਪਣੇ ਦੋ ਵਾਸ਼ ਬੇਸਨ। ਇਹ ਆਪਾਂ ਹਿੰਦ ਹਿੰਦਵੇਅਰ ਦੀ ਕੰਸੀਲਡ ਲਾ ਰਹੇ ਹਾਂ ਜੀ ਇਹ 'ਚ, ਦੇਖ ਸਕਦੇ ਹੋ ਤੁਸੀਂ। ਅੱਧਾ ਇੰਚ ਕੰਸੀਲਡ ਲਾਈ ਆ ਟੈਂਕ ਦੇ ਵਾਸਤੇ, ਸੀਟ ਦੇ ਵਾਸਤੇ। ਇਹ ਸਾਰੀ ਅਸੈਸਰੀ ਆਪਣਾ ਜਿਹੜਾ ਸਮਾਨ ਆਗਾ ਫਿਟਿੰਗ, ਇਹ ਸਾਰੀ ਆਸ਼ੀਰਵਾਦ ਦੀ ਆ। ਬਾਕੀ ਆਪਾਂ ਤੁਹਾਨੂੰ ਪੂਰੀ ਫਿਟਿੰਗ ਦਿਖਾਵਾਂਗੇ ਜਦੋਂ ਹੋਊਗੀ। ਲਓ ਜੀ, ਇਹ ਹੋ ਗਈ ਆਪਣੀ ਫਾਈਨਲ ਫਿਟਿੰਗ, ਦੇਖ ਸਕਦੇ ਹੋ। ਇਹ ਆਪਣੇ ਆਏ ਨੇਗੇ ਤਿੰਨ ਯੂਰਨਲ। ਇਹ ਯੂਰਨਲ 'ਚ ਨਿੱਪਲ ਲੱਗਿਆ ਹੋਇਆ, ਇਹਦਾ ਵੀ ਤੁਹਾਨੂੰ ਕਾਰਨ ਦੱਸਾਂਗੇ। ਇਹਦੇ ਨਾਲ ਛੇ ਸੱਤ ਇੰਚੀ ਦੇ ਨਿੱਪਲ ਆਪਾਂ ਰੱਖਦੇ ਹਾਂ, ਕਿਉਂਕਿ ਜਦੋਂ ਆਪਾਂ ਜਦ ਪੁਆਇੰਟ ਲਾਉਂਦੇ ਹਾਂ ਕੋਈ, ਉਹਨੂੰ ਸਿੱਧਾ ਲੱਗਣ ਦੇ ਵਿੱਚ ਇਹਦੇ ਨਾਲ ਜ਼ਿਆਦਾ ਸਿੱਧਾ ਹੋ ਜਾਂਦਾ। ਜਿਹੜੇ ਆਪਾਂ ਪਲੱਗ ਲਾਉਂਦੇ ਹਾਂ, ਕਈ ਵਾਰ ਉਹਦੀ ਚੂੜੀ ਕੱਟ ਜਾਂਦੀ, ਟੇਢੇ ਲੱਗ ਜਾਂਦੇ ਨੇ, ਤਾਂ ਨਿੱਪਲ ਨਾਲ ਲਾ ਕੇ ਸਿੱਧਾ ਕਰਦੇ ਹਾਂ ਜੀ। ਅਤੇ ਇਹ ਆਪਾਂ ਇੱਥੋਂ ਦੂਸਰ ਮਾਰ ਕੇ ਪਾਉਣੀ ਦੀ ਘੁਮਾ ਤੀ ਸਪਲਾਈ ਸਾਰੀ।
ਇੱਧਰ ਆ ਗਈ ਜੀ ਆਪਣੇ ਸੀਟ ਦੇ ਪੁਆਇੰਟ, ਉਹ ਟੈਂਕੀ ਦਾ ਪੁਆਇੰਟ ਆ ਗਿਆ। ਇੱਧਰੋਂ ਆਪਣੀ ਕੰਸੀਲਡ ਲੱਗ ਗਈ, ਜੈਟ ਦਾ ਪੁਆਇੰਟ ਆ ਗਿਆ। ਅਤੇ ਇਹ ਆਪਣਾ ਆ ਗਿਆ ਜੀ ਹੈਲਥ ਫੋਸਟ ਦਾ, ਚਾਹੇ ਆਪਾਂ ਇੱਥੇ ਟੂਟੀ ਵੀ ਲਾ ਸਕਦੇ ਹਾਂ। ਤੇ ਇਹ ਸੀ ਆਪਣੀ ਕੰਪਲੀਟ ਫਿਟਿੰਗ। ਅਤੇ ਆਹ ਦੋ ਆਪਣੇ ਜਿਹੜੇ ਪੁਆਇੰਟ ਨੇ ਵਾਸ਼ ਬੇਸਿਨਾਂ ਦੇ ਨੇ, ਇੱਥੇ ਟੀ ਲੱਗ ਕੇ ਥੱਲੇ ਪੁਆਇੰਟ ਐਲਬੋ ਲੱਗ ਜੂਗੀ ਅਤੇ ਇੱਧਰ ਐਲਬੋ ਲੱਗ ਕੇ ਥੱਲੇ ਪੁਆਇੰਟ ਐਲਬੋ ਲੱਗ ਜੂਗੀ। ਇਹਦੇ ਨਾਲ ਜਿਹੜੀ ਆਪਣੀ ਫਿਟਿੰਗ ਹੈ ਜਿਹੜੀ ਕੰਪਲੀਟ ਹੋ ਜੂ। ਅਤੇ ਤੁਹਾਨੂੰ ਆਪਣਾ ਇਹ ਬਲੌਗ ਕਿਵੇਂ ਲੱਗਿਆ, ਆਪਾਂ ਨੂੰ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਓ ਅਤੇ ਆਪਣੇ Technical Plumber YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਤਾਂ ਜੋ ਅਸੀਂ ਤੁਹਾਡੇ ਕੋਲ ਨਵੀਆਂ ਨਵੀਆਂ ਵੀਡੀਓ ਤੁਹਾਡੇ ਅੱਗੇ ਲੈ ਕੇ ਆ ਸਕੀਏ। ਅਤੇ ਵੀਡੀਓ ਦੇਖਣ ਦੇ ਲਈ ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।